ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਕੋਲ ਹੜ੍ਹ ਪ੍ਰਭਾਵਿਤ ਏਰੀਏ ਤੋਂ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਦੇ ਟੀਮ ਮੈਂਬਰ ਪਹੁੰਚੇ ਨੇ। ਹੜ੍ਹਾਂ ਦੌਰਾਨ ਝੋਨੇ ਦੀ ਫਸਲ ਦੀ ਬਹੁਤ ਵੱਡੀ ਪੱਧਰ ਤੇ ਤਬਾਹੀ ਹੋਈ। ਬਹੁਤ ਵੱਡੇ ਏਰੀਏ ਦੇ ਵਿੱਚ 100% ਨੁਕਸਾਨ ਹੋਇਆ। ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਗਿਆ, ਪਰ ਪਾਰਦਰਸ਼ੀ ਢੰਗ ਦੇ ਨਾਲ ਮੁਆਵਜ਼ਾ ਨਹੀਂ ਵੰਡਿਆ ਗਿਆ। ਸਾਡੇ ਕੋਲ ਪਹਿਲਾਂ ਵੀ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਸੀ ਔਰ ਅੱਜ ਵੀ ਸਾਡੇ ਭਰਾ ਇਹ ਮਸਲਾ ਲੈ ਕੇ ਪਹੁੰਚੇ ਨੇ ਕਿ ਨਾਲ ਲੱਗਦੀ ਜ਼ਮੀਨ ਦਾ ਮੁਆਵਜ਼ਾ ਮਿਲ ਗਿਆ ਹੈ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਦੀਆਂ ਇਹ ਮੁਸ਼ਕਲਾਂ ਨੇ। ਕਈ ਕਿਸਾਨ ਤਾਂ ਇਹੋ ਜਿਹੇ ਨੇ ਜਿਨ੍ਹਾਂ ਦਾ 1 ਏਕੜ ਸੀ, ਉਹਨਾਂ ਨੂੰ 1 ਏਕੜ ਦਾ ਮੁਆਵਜ਼ਾ ਵੀ ਨਹੀਂ ਮਿਲਿਆ। ਵੱਟ ਨਾਲ ਵੱਟ ਜਿਹੜੀ ਹੈ, ਉਹ ਜ਼ਮੀਨ ਛੱਡ ਦਿੱਤੀ ਗਈ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ। ਸੋ ਅਜਿਹੀਆਂ ਕੁਤਾਹੀਆਂ ਬਹੁਤ ਜ਼ਿਆਦਾ ਹੋਈਆਂ, ਲੋਕਾਂ ਦਾ ਨੁਕਸਾਨ ਹੈ। ਸੋ ਅਸੀਂ ਇਹ ਜਿਹੜੇ ਸਾਡੇ ਕਿਸਾਨ ਵੀਰ ਰਹਿੰਦੇ ਆ, ਜਿਨ੍ਹਾਂ ਨੂੰ ਹੁਣ ਤੱਕ ਮੁਆਵਜ਼ਾ ਨਹੀਂ ਮਿਲਿਆ, ਜਿਹੜੇ ਹੁਣ ਤੱਕ ਦਫ਼ਤਰਾਂ ਦੇ ਵਿੱਚ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਨੂੰ ਸਾਡੀ ਅਪੀਲ ਹੈ ਕਿ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਮਿਲਿਆ ਜਾਵੇਗਾ। ਤੁਸੀਂ ਜਲਦੀ ਤੋਂ ਜਲਦੀ ਇੱਕ ਐਪਲੀਕੇਸ਼ਨ ਲਿਖ ਕੇ ਤੇ ਸਾਡੇ ਨਾਲ ਸੰਪਰਕ ਕਰੋ ਜਾਂ ਬਿਨਾਂ ਐਪਲੀਕੇਸ਼ਨ ਤੋਂ ਵੀ ਸਾਡੇ ਨਾਲ ਸੰਪਰਕ ਕਰਕੇ ਤੇ ਸਾਨੂੰ ਦੱਸੋ ਕਿ ਕਿਹੜੇ ਕਿਸਾਨ ਨੇ ਜਿਨ੍ਹਾਂ ਨੂੰ ਹਾਲਾਂ ਤੱਕ ਮੁਆਵਜ਼ਾ ਨਹੀਂ ਮਿਲਿਆ। ਜਿਨ੍ਹਾਂ ਕਿਸਾਨਾਂ ਨੂੰ ਹੁਣ ਤੱਕ ਮੁਆਵਜ਼ਾ ਨਹੀਂ ਮਿਲਿਆ, ਅਸੀਂ ਉਹਨਾਂ ਨੂੰ ਮੁਆਵਜ਼ਾ ਦਵਾ ਕੇ ਰਹਾਂਗੇ, ਕਿਉਂਕਿ ਇਹ ਖੇਤ ਲਿਖਣ ਵਾਲੇ ਅਧਿਕਾਰੀਆਂ ਦੀ ਗਲਤੀ ਹੈ, ਜਿਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸੋ ਸਾਡਾ ਫੋਨ ਨੰਬਰ 8437909999 ਨੋਟ ਕਰ ਲਿਆ ਜਾਵੇ। ਫੇਰ ਇੱਕ ਵਾਰੀ ਬੋਲ ਦਿੰਦਾ, 8437909999। ਸਾਡੇ ਨਾਲ ਜਲਦੀ ਸੰਪਰਕ ਕਰਕੇ ਤੇ ਤਾਂ ਜੋ ਅਸੀਂ 3-4 ਦਿਨਾਂ ਤੱਕ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਤੇ ਇਹ ਮਸਲਾ ਜਿਹੜਾ ਹੈ ਹੱਲ ਕਰਵਾਵਾਂਗੇ। ਹਰੇਕ ਕਿਸਾਨ ਦਾ ਜਿਹੜਾ ਫਸਲ ਦੇ ਹੋਏ ਨੁਕਸਾਨ ਦਾ ਬਣਦਾ ਮੁਆਵਜ਼ਾ ਜ਼ਰੂਰ ਦਵਾ ਕੇ ਰਹਾਂਗੇ। ਸੋ ਇਹ ਕੁਤਾਹੀ ਬਹੁਤ ਵੱਡੇ ਪੱਧਰ ਤੇ ਹੋਈ ਹੈ। ਜਿਹੜੇ ਵੀ ਕਿਸਾਨ ਹੁਣ ਤੱਕ ਦਫ਼ਤਰਾਂ 'ਚ ਖੱਜਲ ਹੋ ਰਹੇ ਨੇ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਸੋ ਉਹ ਸਬੂਤ ਲੈ ਕੇ ਆਪਣੇ ਨੁਕਸਾਨ ਦੇ, ਕਹਿਣ ਤੋਂ ਭਾਵ ਜੇ ਉਹਨਾਂ ਦੇ ਕੋਲੇ ਕੁਝ ਹੈ ਤਸਵੀਰ ਪੁਰਾਣੀ ਤਾਂ ਵੀ ਠੀਕ ਹੈ, ਜੇ ਨਹੀਂ ਹੈਗੀ ਸਾਨੂੰ ਮਿਲ ਲੈਣ, ਸਬੂਤ ਅਸੀਂ ਆਪ ਹੀ ਲੱਭ ਲੈਣੇ ਆ, ਕਿਉਂਕਿ ਜ਼ਿਆਦਾਤਰ ਤੇ ਮਸਲੇ ਇਹੋ ਹੀ ਨੇ ਕਿ ਨਾਲ ਲੱਗਦੀ ਵੱਟ ਜਾਂ ਉਸ ਏਰੀਏ ਦੇ ਵਿੱਚ ਨਾਲ ਨਾਲ ਲੱਗਦੇ ਜਿਹੜੇ ਕੁਝ ਖੇਤ ਨੇ, ਉਹਨਾਂ ਦਾ 100% ਮਿਲ ਗਿਆ ਤੇ ਜਿਨ੍ਹਾਂ ਨੂੰ 1% ਵੀ ਨਹੀਂ ਮਿਲਿਆ। ਸੋ ਇਹ ਸਿੱਧੇ ਰੂਪ ਦੇ ਵਿੱਚ ਜਿਹੜਾ ਧੋਖਾ ਹੈ ਕਿਸਾਨਾਂ ਦੇ ਨਾਲ, ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਸੋ ਜਲਦੀ ਤੋਂ ਜਲਦੀ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਦੇ ਨਾਲ ਸੰਪਰਕ ਕੀਤਾ ਜਾਵੇ, ਅਸੀਂ ਪੈਸੇ ਦਵਾ ਕੇ ਰਹਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।